ਜੀ ਸਤਿ ਸ਼੍ਰੀ ਅਕਾਲ ਜੀ। ਸੋ ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਗੱਲ ਕਰਦੇ ਹਾਂ LAADLIYA ਵੀਡੀਓ ਬਾਰੇ। ਸੋ ਜਿਵੇਂ ਕਿ ਤੁਸੀਂ ਵੀਡੀਓ ਵਿੱਚ ਦੇਖਿਆ ਹੈ ਕਿ ਬੁੱਟਰ ਵਾਲੀ ਜਗ੍ਹਾ ਹਾਕਮ ਨੇ ਖਰੀਦ ਲਈ ਤੇ ਹਾਕਮ ਸਾਈਂ ਜੀ ਦੇ ਉੱਥੇ ਕੰਮ ਕਰਦਾ ਏ ਤੇ ਇਹ ਸਾਰਾ ਕੁਝ ਸਾਈਂ ਜੀ ਨੇ ਹੀ ਕਰਵਾਇਆ ਏ ਤੇ ਉਹ ਕਿਵੇਂ ਕਰਵਾਇਆ ਏ, ਆਪਾਂ ਤੁਹਾਨੂੰ ਦੱਸਾਂਗੇ ਇਸ ਵੀਡੀਓ ਵਿੱਚ। ਵੀਡੀਓ ਨੂੰ ਪੂਰੀ ਐਂਡ ਤੱਕ ਜ਼ਰੂਰ ਦੇਖਿਓ। ਸੋ ਜਿਵੇਂ ਕਿ ਤੁਸੀਂ ਪਹਿਲਾਂ ਵੀਡੀਓ ਵਿੱਚ ਦੇਖਿਆ ਹੈ ਕਿ ਨਕਲੀ ਸਾਈਂ ਨੂੰ ਗੁਰਪ੍ਰੀਤ ਨੇ ਇਹ ਕਿਹਾ ਸੀ ਕਿ ਸਾਡੇ ਗਵਾਂਢੀ ਸਾਨੂੰ ਤੰਗ ਕਰਦੇ ਆ ਤੇ ਮੈਂ ਉਹਨਾਂ ਦਾ ਘਰ ਵੀ ਵਿਕਣੇ ਲੱਗਾ ਏ ਤੇ ਮੈਂ ਖਰੀਦਣਾ ਚਾਹੁੰਦਾ ਏ ਤੇ ਉਹ ਤੁਸੀਂ ਕੁਝ ਕਰੋ। ਤੇ ਉਹ ਸਾਈਂ ਜੀ ਬੜੀ ਸਕੀਮ ਲਾਉਂਦਾ ਏ ਤੇ ਉਹ ਉਸਦਾ ਜਿਹੜਾ ਕੰਮ ਕਰਨ ਵਾਲਾ ਚੇਲਾ ਹਾਕਮ, ਜੋ ਕਿ ਗੁਰਪ੍ਰੀਤ ਦੇ ਪਿੰਡ ਦਾ ਹੀ ਹੁੰਦਾ ਏ, ਉਸਨੂੰ ਕਹਿ ਦਿੰਦਾ ਏ ਕਿ ਉਹ ਘਰ ਤੂੰ ਖਰੀਦ ਲੈ, ਮੈਂ ਤੈਨੂੰ ਬਹੁਤ ਸਾਰੇ ਪੈਸੇ ਦੇਵਾਂਗਾ। ਤੇ ਉਸਨੇ ਪਹਿਲਾਂ ਹੀ ਗੁਰਪ੍ਰੀਤ ਨੂੰ ਇਹ ਗੱਲ ਕਹੀ ਆ ਕਿ ਜੇਕਰ ਘਰ ਤੈਨੂੰ ਉਹ ਮਿਲ ਗਿਆ ਤੇ ਤੂੰ ਮੇਰੇ ਭੰਡਾਰਾ ਵੀ ਕਰਨਾ ਏ ਤੇ ਬਹੁਤ ਜ਼ਿਆਦਾ ਖਰਚਾ ਕਰਨਾ ਏ ਤੇ ਜਿੰਨਾ ਮੈਂ ਤੈਨੂੰ ਕਵਾਂਗਾ ਉਹ ਚੜ੍ਹਾਵਾ ਚੜ੍ਹਾਉਣਾ ਏ। ਸੋ ਉਸ ਵਿੱਚ ਉਸਨੇ ਸੋਚਿਆ ਕਿ ਮੇਰਾ ਫਾਇਦਾ ਹੀ ਹੋਣ ਵਾਲਾ, ਇਸ ਕਰਕੇ ਉਹ ਹਾਕਮ ਨੂੰ ਆਪਣੇ ਪਿੱਛੇ ਲਾਉਂਦਾ ਏ ਤੇ ਪੈਸੇ ਸਾਰੇ ਸਾਈਂ ਜੀ ਨੇ ਹੀ ਦਿੱਤੇ ਹੁੰਦੇ ਉਹ ਘਰ ਖਰੀਦਣ ਲਈ ਤੇ ਉਹ ਪੈਸੇ ਉਸਨੂੰ ਫੇਰ ਦੁਬਾਰਾ ਵਾਪਸ ਮਿਲ ਜਾਣੇ ਆ, ਉਸਨੇ ਜਿਹੜੀ ਸਕੀਮ ਲਾਈ ਆ। ਤੇ ਉਹ ਸਕੀਮ ਉਸਦੀ ਕਾਮਯਾਬ ਹੋਏਗੀ ਕਿ ਨਹੀਂ, ਕਿਉਂਕਿ ਜਿਵੇਂ ਕਿ ਉਹ ਹਾਕਮ ਨੇ ਘਰ ਉਹ ਖਰੀਦ ਲਿਆ ਏ ਤੇ ਉਸਨੇ ਸਾਈਂ ਜੀ ਦੇ ਕੋਲ ਜਦ ਗੁਰਪ੍ਰੀਤ ਨੇ ਜਾਣਾ ਹੈ ਤੇ ਉਸਨੇ ਕਹਿਣਾ ਹੈ ਕਿ ਉਹ ਘਰ ਤੈਨੂੰ ਅੱਗੇ ਵੇਚ ਦੇਵੇਗਾ ਤੇ ਉਸ ਤਰੀਕੇ ਨਾਲ ਉਹਨੇ ਜਿਹੜੀ ਸਕੀਮ ਲਾਈ ਹੁੰਦੀ ਆ, ਪਰ ਉਧਰ ਜਿਹੜਾ ਉਸਨੇ ਇੱਕ ਬੰਦੇ ਦਾ ਕਤਲ ਹੀ ਕਰ ਦਿੱਤਾ। ਸੋ ਉਸਦਾ ਚੇਲਾ ਸੀ ਤੇ ਉਸਦੇ ਨਾਲ ਗੁੱਸੇ ਵਿੱਚ ਆਉਂਦਾ, ਇੱਕ ਤਾਂ ਉਸਦਾ ਅਸਲੀ ਚਿਹਰਾ ਵੀ ਸਾਹਮਣੇ ਆ ਗਿਆ ਕਿ ਉਹ ਸੱਚਮੁੱਚ ਹੀ ਇੱਕ ਭਈਆ ਏ ਤੇ ਉਸਨੇ ਆਪਣੇ ਚੇਲੇ ਨੂੰ ਹੀ ਮਾਰ ਦਿੱਤਾ। ਸੋ ਇੱਦਾਂ ਦੇ ਉਹ ਕੰਮ ਕਰ ਰਿਹਾ ਏ ਤੇ ਗੁਰਪ੍ਰੀਤ ਇੰਨਾ ਵਿਸ਼ਵਾਸ ਕਰ ਰਿਹਾ ਹੈ ਕਿ ਆਪਣੇ ਰਿਸ਼ਤੇਦਾਰਾਂ ਨੂੰ ਵੀ ਉਸਦੇ ਪਿੱਛੇ ਲਾਉਣਾ ਚਾਹੁੰਦਾ ਹੈ। ਉਸਨੂੰ ਲੱਗਦਾ ਹੈ ਕਿ ਪਤਾ ਨਹੀਂ ਇਹ ਕਿੰਨਾ ਕੁ ਵੱਡਾ ਸੱਚਾ ਫਕੀਰ ਆ, ਪਰ ਉਸਦੀਆਂ ਜਦ ਅੱਖਾਂ ਖੁੱਲਣਗੀਆਂ ਤੇ ਸਾਰੀ ਜ਼ਿੰਦਗੀ ਉਹ ਪਛਤਾਵੇਗਾ ਕਿ ਮੈਂ ਇਸਦੇ ਪਿੱਛੇ ਲੱਗ ਕੇ ਕਿੰਨਾ ਕੁਝ ਕਰਦਾ ਰਿਹਾ। ਸੋ ਜਿਵੇਂ ਉਸਨੇ ਕਹਿ ਦਿੱਤਾ ਤੇਰੇ ਘਰ ਪੁੱਤ ਹੋਣਾ, ਉੱਥੇ ਵੀ ਜਦ ਕੁੜੀਆਂ ਪੈਦਾ ਹੋਣਗੀਆਂ ਤੇ ਇੱਕ ਉਹ ਜਿਹੜਾ ਹਾਕਮ ਆ ਉਸਦੇ ਥਰੂ ਜਦ ਗੁਰਪ੍ਰੀਤ ਨੂੰ ਸੱਚਾਈ ਪਤਾ ਲੱਗੇਗੀ ਤੇ ਉਸਨੇ ਇੱਕ ਬੰਦੇ ਦਾ ਕਤਲ ਕਰ ਦਿੱਤਾ ਤੇ ਪਹਿਲਾਂ ਪਤਾ ਨਹੀਂ ਕਿੰਨੇ ਕੀਤੇ। ਉਹ ਅਜੇ ਤੱਕ ਵੀ ਲੋਕਾਂ ਨੂੰ ਬੇਵਕੂਫ ਤੇ ਬੇਵਕੂਫ ਬਣਾਈ ਜਾ ਰਿਹਾ ਏ ਤੇ ਗੁਰਪ੍ਰੀਤ ਵਰਗੇ ਇੱਦਾਂ ਦੇ ਲੋਕ ਉਹਦੇ ਪਿੱਛੇ ਲੱਗੇ ਹੁੰਦੇ ਆ, ਇਹੋ ਜਿਹੇ ਨਕਲੀ ਲੋਕਾਂ ਦੇ। ਲੋਕਾਂ ਦਾ ਘਰ ਲੁੱਟ ਕੇ ਖਾ ਜਾਂਦੇ ਆ, ਪਰ ਉਹਨਾਂ ਦੇ ਅੱਖਾਂ ਤੋਂ ਪੱਟੀ ਨਹੀਂ ਲੱਥਦੀ। ਤੇ ਜਦ ਉਹਨਾਂ ਦੇ ਨਾਲ ਬਹੁਤ ਜ਼ਿਆਦਾ ਵੱਡਾ ਧੱਕਾ ਹੋ ਜਾਂਦਾ ਏ ਤੇ ਕਈ ਵਾਰ ਤਾਂ ਬੰਦਾ ਸਾਰੀ ਜ਼ਿੰਦਗੀ ਪਛਤਾਉਣ ਤੋਂ ਇਲਾਵਾ ਉਸਦੇ ਪੱਲੇ ਕੁਝ ਵੀ ਨਹੀਂ ਰਹਿ ਜਾਂਦਾ। ਸੋ ਉਦੋਂ ਸਮਝ ਆਉਂਦੀ ਆ, ਪਰ ਗੁਰਪ੍ਰੀਤ ਨੂੰ ਹੋ ਸਕਦਾ ਟਾਈਮ ਰਹਿੰਦਿਆਂ ਸਮਝ ਆ ਹੀ ਜਾਏ।
ਰੋਚੀ ਨੂੰ ਸਾਰੀ ਸਟੋਰੀ ਪਤਾ ਹੈ, ਪਰ ਉਸਦੇ ਉੱਤੇ ਕੋਈ ਵਿਸ਼ਵਾਸ ਵੀ ਨਹੀਂ ਕਰਦਾ, ਕਿਉਂ ਅੰਨੂ ਨੇ ਭਾਵੇਂ ਇਹ ਕਿਹਾ ਵੀ ਸੀ ਕਿ ਇਸ ਦਾ ਪਰਦਾ ਫਾਸ਼ ਹੋਵੇਗਾ ਤੇ ਹੋ ਵੀ ਜਾਵੇਗਾ, ਪਰ ਉਹ ਅਜੇ ਟਾਈਮ ਆਉਣ ਵਾਲਾ ਹੈ ਤੇ ਜਦ ਗੁਰਪ੍ਰੀਤ ਦੇ ਸਾਹਮਣੇ ਇਸ ਦੇ ਸਾਰੇ ਭੇਦ ਖੁੱਲਣਗੇ ਤਾਂ ਗੁਰਪ੍ਰੀਤ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਏਗੀ। ਸੋ ਹੁਣ ਵੀ ਉਹ ਕਿਵੇਂ ਆਪਣੇ ਲਪੇਟੇ ਵਿੱਚ ਗੁਰਪ੍ਰੀਤ ਨੂੰ ਲੈ ਰਿਹਾ ਹੈ। ਸੋ ਹੁਣ ਆਪਾਂ ਦੇਖਦੇ ਹਾਂ ਨੈਕਸਟ ਵੀਡੀਓ ਵਿੱਚ ਕੀ ਹੁੰਦਾ। ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਕਰਿਓ, ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ। ਧੰਨਵਾਦ।